ਸਕਰੀਨ ਤੇ ਦਿਖਾਈ ਦੇ ਰਹੇ ਇਹਨਾਂ ਨੌਜਵਾਨਾਂ ਦੇ ਵੱਲੋਂ ਅਜਿਹੀ ਹਰਕਤ ਕੀਤੀ ਗਈ ਆ ਕਿ ਜਿਸ ਦੇ ਬਾਰੇ ਸੁਣ ਤੁਹਾਡਾ ਵੀ ਪਾਰਾ ਚੜ੍ਹ ਜਾਏਗਾ। ਦੱਸ ਦਈਏ ਕਿ ਨੌਜਵਾਨ ਇੱਕ ਮੋਟਰ ਦੇ ਉੱਪਰ ਅੱਧੀ ਰਾਤ ਨੂੰ ਚੋਰੀ ਕਰਨ ਦੇ ਲਈ ਜਾਂਦੇ ਨੇ ਤੇ ਫਿਰ ਉੱਥੇ ਜਾਣ ਤੋਂ ਬਾਅਦ ਇੱਕ ਪਰਿਵਾਰ ਜੋ ਉਸ ਮੋਟਰ ਦੇ ਉੱਪਰ ਰਹਿ ਰਿਹਾ ਸੀ, ਉੱਥੇ ਬਣੇ ਲੇਬਰ ਹਾਊਸ ਦੇ ਵਿੱਚ ਰਹਿ ਰਿਹਾ ਸੀ, ਉਸ ਪਰਿਵਾਰ ਦੇ ਨਾਲ ਪਹਿਲਾਂ ਤਾਂ ਇਹਨਾਂ ਦੇ ਵੱਲੋਂ ਕੁੱਟਮਾਰ ਕੀਤੀ ਜਾਂਦੀ ਆ ਤੇ ਫਿਰ ਉੱਥੇ ਇਹਨਾਂ ਦੇ ਵੱਲੋਂ ਅਜਿਹੀ ਦਰਿੰਦਗੀ ਕੀਤੀ ਜਾਂਦੀ ਆ ਕਿ ਜਿਸ ਦੇ ਬਾਰੇ ਸੁਣ ਹਰ ਕਿਸੇ ਦਾ ਪਾਰਾ ਵੱਜ ਜਾਏਗਾ। ਦੱਸ ਦਈਏ ਕਿ ਉੱਥੇ ਇੱਕ ਪਰਿਵਾਰ ਰਹਿੰਦਾ ਸੀ ਤੇ ਇੱਕ ਮਾਂ ਅਤੇ ਧੀ ਵੀ ਸਨ, ਜਿਨ੍ਹਾਂ ਦੇ ਨਾਲ ਇਹਨਾਂ ਦੇ ਵੱਲੋਂ ਕੁਝ ਅਜਿਹਾ ਕੀਤਾ ਗਿਆ ਕਿ ਜਿਸ ਦੇ ਬਾਰੇ ਕੋਈ ਸੋਚ ਵੀ ਨਹੀਂ ਸਕਦਾ। ਦੱਸ ਦਈਏ ਕਿ ਇਸ ਮਾਮਲੇ ਦੇ ਸਾਹਮਣੇ ਆਉਣ ਤੋਂ ਬਾਅਦ ਪੁਲਿਸ ਨੇ ਤੁਰੰਤ ਜਾਂਚ ਸ਼ੁਰੂ ਕੀਤੀ ਤੇ ਹੁਣ ਇਹਨਾਂ ਨੌਜਵਾਨਾਂ ਨੂੰ ਕਾਬੂ ਕੀਤਾ, ਜਦਕਿ ਇੱਕ ਸਾਥੀ ਅਜੇ ਵੀ ਇਹਨਾਂ ਦਾ ਫਰਾਰ ਦੱਸਿਆ ਜਾ ਰਿਹਾ, ਜਿਸ ਦੀ ਲਗਾਤਾਰ ਪੁਲਿਸ ਦੇ ਵੱਲੋਂ ਭਾਲ ਕੀਤੀ ਜਾ ਰਹੀ ਹੈ। ਉੱਥੇ ਦੱਸ ਦਈਏ ਕਿ ਮਾਮਲਾ ਲੋਹੀਆਂ ਇਲਾਕੇ ਤੋਂ ਸਾਹਮਣੇ ਆਇਆ। ਜਲੰਧਰ ਜ਼ਿਲ੍ਹੇ ਦੇ ਲੋਹੀਆਂ ਇਲਾਕੇ ਦਾ ਇਹ ਪੂਰਾ ਮਾਮਲਾ ਵਾ, ਜਿੱਥੇ ਤੇਈ ਅਤੇ ਚੌਵੀ ਦੀ ਰਾਤ ਨੂੰ ਇਹਨਾਂ ਨੌਜਵਾਨਾਂ ਦੇ ਵੱਲੋਂ ਇਸ ਹਰਕਤ ਨੂੰ ਅੰਜਾਮ ਦਿੱਤਾ ਗਿਆ। ਦੱਸ ਦਈਏ ਕਿ ਤੇਈ ਅਤੇ ਚੌਵੀ ਨਵੰਬਰ ਦੀ ਰਾਤ ਤਕਰੀਬਨ ਸਾਢੇ ਬਾਰਾਂ ਵਜੇ ਇਹ ਨੌਜਵਾਨ ਚੋਰੀ ਕਰਨ ਦੇ ਇਰਾਦੇ ਨਾਲ ਉਸ ਲੇਬਰ ਹਾਊਸ ਦੇ ਕੋਲ ਪਹੁੰਚੇ ਸਨ ਤੇ ਉਸ ਤੋਂ ਬਾਅਦ ਇਹਨਾਂ ਨੇ ਪਰਿਵਾਰ ਦੇ ਨਾਲ ਪਹਿਲਾਂ ਇਹਨਾਂ ਨੇ ਕੁੱਟਮਾਰ ਕੀਤੀ, ਉਸ ਤੋਂ ਬਾਅਦ ਇਹਨਾਂ ਨੇ ਦਰਿੰਦਗੀ ਦੀਆਂ ਹੱਦਾਂ ਟੱਪੀਆਂ ਤੇ ਫਿਰ ਉੱਥੋਂ ਸਮਾਨ ਚੋਰੀ ਕਰ ਰਫੂ ਚੱਕਰ ਹੋ ਗਏ। ਤਾਂ ਹੁਣ ਪੁਲਿਸ ਨੇ ਕਾਰਵਾਈ ਕਰਦਿਆਂ ਤਿੰਨ ਨੂੰ ਗ੍ਰਿਫਤਾਰ ਕਰ ਲਿਆ ਤੇ ਇੱਕ ਦੀ ਅਜੇ ਵੀ ਭਾਲ ਜਾਰੀ ਹੈ।
ਥਾਣਾ ਲੋਹੀਆਂ ਦੇ ਵਿੱਚ ਇੱਕ ਕੰਗ ਕਲਾਂ ਪਿੰਡ ਪੈਂਦਾ। ਕੰਗ ਕਲਾਂ ਤੋਂ ਅਸੀਂ ਜਦੋਂ ਕਾਕੜ ਕਲਾਂ ਨੂੰ ਜਾਂਦੇ ਹਾਂ, ਉੱਥੇ ਰਸਤੇ ਦੇ ਵਿੱਚ ਜਿਵੇਂ ਮੋਟਰ ਵੱਲ ਜਿਹੜੀ ਖੇਤ ਹੁੰਦੇ ਆ ਨਾ, ਉੱਥੇ ਇੱਕ ਕੁਆਟਰ ਬਣੇ ਹੋਏ ਸੀ ਜਿੱਥੇ ਲੇਬਰ ਰਹਿੰਦੀ ਸੀ। ਤਾਂ ਇਹ ਮੋਟਰ ਦਾ ਜਿਹੜਾ ਮਾਲਕ ਹੈਗੇ ਕੁਲਵਿੰਦਰ ਸਿੰਘ ਹੈਗੇ ਨੇ, ਨੰਬਰਦਾਰ ਹੈਗੇ ਕੰਗ ਕਲਾਂ ਪਿੰਡ ਦੇ। ਉਹਨਾਂ ਇਹ ਜ਼ਮੀਨ ਦੇ ਉੱਤੇ ਮਾਲਕ ਨੇ, ਇਹਨਾਂ ਦੀ ਮੋਟਰ ਹੈਗੀ ਸੀ। ਇਹਨਾਂ ਦੇ ਜਿਹੜੇ ਕੰਮ ਕਰਨ ਵਾਲੇ ਹੈਗੇ ਸੀ ਉੱਥੇ, ਇਹਨਾਂ ਦੇ ਜਿਹੜੇ ਪੁਰਾਣਾ ਘਰ ਸੀ ਜਿਹਨੂੰ ਬਾਅਦ ਦੇ ਵਿੱਚ ਇਹਨਾਂ ਨੇ ਕਨਵਰਟ ਕੀਤਾ ਲੇਬਰ ਹਾਊਸ ਦੇ ਵਿੱਚ, ਉੱਥੇ ਜਿਹੜੇ ਹੈਗੇ ਨੇ ਇੱਕ ਪਰਿਵਾਰ ਸੀ, ਉਹਦੇ ਵਿੱਚ ਇੱਕ ਲੇਡੀ ਸੀ, ਵਿਧਵਾ ਲੇਡੀ ਸੀ, ਵਿਡੋ ਜਿਹੜੀ ਲੇਡੀ ਸੀ, ਉਹਦੀ ਉਮਰ ਕਰੀਬ ਪੈਂਤੀ ਛੱਤੀ ਸਾਲ ਸੀ। ਇੱਕ ਉਹਦੀ ਬੇਟੀ ਰਹਿੰਦੀ ਸੀ ਜਿਹਦੀ ਉਮਰ ਅਠਾਰਾਂ ਉੱਨੀ ਸਾਲ ਦੀ ਉਮਰ ਸੀ ਐਂਡ ਉਹਦੀ ਬੇਟੀ ਅੱਗੇ ਮੈਰਿਡ ਸੀ, ਉਹਦੇ ਕੋਲੇ ਪੰਜ ਕੁ ਮਹੀਨੇ ਦਾ ਬੱਚਾ ਸੀ। ਅਤੇ ਇੱਕ ਇਹ ਜਿਹੜੀ ਲੇਡੀ ਹੈਗੀ ਸੀ, ਉਹਦਾ ਸਨ ਇਨ ਲਾਅ ਜਿਹੜਾ ਜਵਾਈ ਸੀ, ਉਸਦੀ ਬੇਟੀ ਦਾ ਜਿਹੜਾ ਹਸਬੈਂਡ ਸੀ, ਉਹ ਵੀ ਉੱਥੇ ਰਹਿ ਰਿਹਾ ਸੀ ਅਤੇ ਨਾਲ ਉਹਦੇ ਇੱਕ ਗਿਆਰਾਂ ਸਾਲ ਦਾ ਬੱਚਾ, ਇੱਕ ਦਸ ਸਾਲ ਦਾ ਬੱਚਾ ਵੀ ਰਹਿ ਰਿਹਾ ਸੀ।
ਜਿਹੜੀ ਹੈਗੀ ਹੈ ਤੇਈ ਤੇ ਚੌਵੀ ਦੀ ਜਿਹੜੀ ਇੰਟਰਵੀਨਿੰਗ ਨਾਈਟ ਸੀ, ਸ਼ਨੀਵਾਰ ਆਪਣੇ ਸੰਡੇ ਦੀ ਤੇ ਮੰਡੇ ਦੀ ਇੰਟਰਵੀਨਿੰਗ ਨਾਈਟ, ਉਸ ਦਿਨ ਉਸ ਰਾਤ ਨੂੰ ਇੰਟਰਵੀਨਿੰਗ ਨਾਈਟ ਨੂੰ ਇੱਕ ਇੰਸੀਡੈਂਟ ਹੁੰਦੇ ਆ ਜਿਹੜੀ ਬੜੀ ਸੈਂਸੇਸ਼ਨਲ ਇੰਸੀਡੈਂਟ ਸੀ। ਸਾਡੇ ਕੋਲ ਮਾਰਨਿੰਗ ਦੇ ਵਿੱਚ ਇਨਫੋਰਮੇਸ਼ਨ ਜਿਹੜੀ ਹੈਗੀ ਹੈ ਚੌਵੀ ਤਰੀਕ ਨੂੰ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਆਈ ਕਿ ਤੇਈ ਤੇ ਚੌਵੀ ਦੀ ਦਰਮਿਆਨੀ ਰਾਤ ਨੂੰ, ਤੁਸੀਂ ਕਹਿ ਸਕਦੇ ਹੋ ਕਿ ਸੋਮਵਾਰ ਅਰਲੀ ਮਾਰਨਿੰਗ, ਐਤਵਾਰ ਦੀ ਰਾਤ ਦੇ ਸੋਮਵਾਰ ਦੀ ਅਰਲੀ ਮਾਰਨਿੰਗ ਨੂੰ ਚਾਰ ਜਿਹੜੇ ਅਣਪਛਾਤੇ ਵਿਅਕਤੀ ਉੱਥੇ ਆਉਂਦੇ ਆ ਰਾਤ ਨੂੰ, ਜਿਹੜੇ ਦਰਵਾਜ਼ਾ ਤੋੜ ਕੇ ਜਿਹੜੇ ਕਮਰੇ ਦੇ ਵਿੱਚ ਇਹ ਪਿੱਛੇ ਆਪਣਾ ਰਾਤ ਨੂੰ ਸੁੱਤੇ ਪਏ ਸੀ, ਉੱਥੇ ਆ ਕੇ ਇਹਨਾਂ ਨੇ ਉਹਨਾਂ ਨਾਲ ਮਾਰ ਕੁਟਾਈ ਕੀਤੀ। ਔਰ ਜਿਹੜੀ ਲੇਡੀ ਹੈਗੀ ਜਿਹਦੀ ਉਮਰ ਮੈਂ ਦੱਸਿਆ ਕਿ ਪੈਂਤੀ ਛੱਤੀ ਸਾਲ ਸੀ, ਉਹਦੇ ਨਾਲ ਇਹ ਜਿਹੜੇ ਚਾਰ ਨੌਜਵਾਨ ਵਿਅਕਤੀ ਆਏ ਸੀ ਉਹਨਾਂ ਦੇ ਵਿੱਚੋਂ ਤਿੰਨ ਜਣਿਆਂ ਨੇ ਉਹਦੇ ਨਾਲ, ਤਾਂ ਇਹ ਜਿਹੜਾ ਸੈਂਸੇਸ਼ਨਲ ਕ੍ਰਾਈਮ ਸੀ। ਉਸ ਤੋਂ ਬਾਅਦ ਜਿਹੜੇ ਇਹ ਚਾਰੋਂ ਵਿਅਕਤੀ ਸੀ ਇਹ ਉੱਥੇ ਕਰੀਬ ਇੱਕ ਘੰਟਾ ਦੇ ਕਰੀਬ ਉੱਥੇ ਇਹਨਾਂ ਨੇ ਸਮਾਂ ਬਿਤਾਇਆ। ਇਹਨਾਂ ਨੇ ਉੱਥੇ ਉਹ ਜਿਹੜਾ ਮਾਲਕ ਸੀ ਉੱਥੇ ਜਗ੍ਹਾ ਦਾ, ਉਹਦੀ ਕੋਈ ਦਾਰੂ ਵੀ ਇੱਕ ਕਮਰੇ ਦੇ ਵਿੱਚ ਪਈ ਸੀ, ਵਿਦੇਸ਼ੀ ਸ਼ਰਾਬ ਦੀ ਕੋਈ ਬੋਟਲ ਪਈ ਸੀ, ਉਹ ਵੀ ਉਹਨੇ ਇਹਨਾਂ ਨੇ ਬਾਅਦ ਦੇ ਵਿੱਚ ਜਾਣ ਲੱਗਿਆ ਨੇ ਸੇਵਨ ਕੀਤਾ, ਉੱਥੇ ਪੀਤੀ। ਐਂਡ ਉੱਥੋਂ ਚੋਰੀ ਇਹਨਾਂ ਨੇ ਸਮਾਨ ਵੀ ਕੀਤਾ। ਉੱਥੇ ਮੋਟਰ ਦੀਆਂ ਤਾਰਾਂ ਸੀ, ਕੋਈ ਸਕ੍ਰੈਪ ਸੀ ਅਤੇ ਇੱਕ ਜਿਹੜਾ ਹੈਗਾ ਉਹਨਾਂ ਦਾ ਹੋਰ ਜਿਹੜਾ ਸਮਾਨ ਖੇਤੀ ਦੇ ਵਿੱਚ ਕੰਮ ਆਉਣ ਵਾਲਾ ਜਿਹੜਾ ਉਹ ਸਮਾਨ ਜਿਹੜਾ ਹੈਗਾ ਇਹਨਾਂ ਨੇ ਚੋਰੀ ਕੀਤਾ। ਤਾਂ ਇਹ ਸਾਡੇ ਕੋਲ ਜਦੋਂ ਇਨਫੋਰਮੇਸ਼ਨ ਆਈ, ਇਹਨੂੰ ਅਸੀਂ ਬੜੇ ਸੰਜੀਦਗੀ ਨਾਲ ਅਸੀਂ ਇਹਨੂੰ ਇਨਵੈਸਟੀਗੇਟ ਕੀਤਾ। ਸਭ ਤੋਂ ਪਹਿਲਾਂ ਸਾਡੀ legal requirement F I R ਦਰਜ ਕਰਨੀ ਸੀ, ਉਹ ਰਿਕੁਆਇਰਮੈਂਟ ਕੀਤੀ। ਇਹਨਾਂ ਦੋਨਾਂ ਜਿਹੜੀਆਂ ਵਿਕਟਮ ਸੀ ਉਹਨਾਂ ਦਾ ਪ੍ਰੋਪਰ ਮੈਡੀਕਲ ਕਰਵਾਇਆ ਗਿਆ। ਜੋ ਸਾਡੀਆਂ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਇਹਨੂੰ ਅੱਗੇ ਲੈ ਕੇ ਜਾਣਾ ਸੀ ਤਫਤੀਸ਼ ਨੂੰ, ਉਹਦੇ ਵਿੱਚ ਮੇਰੇ ਵੱਲੋਂ ਆਪਣੀ ਸੁਪਰਵਿਜ਼ਨ ਦੇ ਵਿੱਚ ਸਾਡੇ ਐਸ ਪੀ ਡਿਟੈਕਟਿਵ ਮਿਸਟਰ ਸਰਬਜੀਤ ਰਾਏ, ਇਹਨਾਂ ਦੀ ਨਿਗਰਾਨੀ ਦੇ ਵਿੱਚ ਅਸੀਂ ਜਿਹੜੀਆਂ ਨੇ ਟੀਮਸ ਗਠਿਤ ਕੀਤੀਆਂ, ਜਿਹਦੇ ਵਿੱਚ ਸਾਡੇ ਅੱਗੇ D S P D mister Inderjit Saini, D S P ਸਾਡੇ ਸ਼ਾਹਕੋਟ ਮਿਸਟਰ ਓਂਕਾਰ ਸਿੰਘ ਬਰਾੜ, ਸਾਡੇ ਇੰਸਪੈਕਟਰ ਲੋਹੀਆਂ ਗੁਰਸ਼ਰਨ ਸਿੰਘ ਸਬ ਇੰਸਪੈਕਟਰ ਅਤੇ ਸਾਡੇ ਇੰਸਪੈਕਟਰ ਸੀ ਆਈ ਏ, ਜਿਨ੍ਹਾਂ ਨੇ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਮੇਨ ਰੋਲ ਨਿਭਾਇਆ, ਇੰਸਪੈਕਟਰ ਪੁਸ਼ਪ ਬਾਲੀ। ਅਤੇ ਪਿੱਛੇ ਤੁਸੀਂ ਸਾਡੇ ਨਾਲ ਦੇਖ ਰਹੇ ਹੋ ਕਿ ਜਿਹੜੇ ਸਾਡੀ ਸਾਰੀ ਟੀਮ ਹੈ ਜਿਹੜੀ ਸੀ ਆਈ ਏ ਦੇ ਵਿੱਚ ਤੈਨਾਤ ਹੈ ਅਤੇ ਵੱਖ ਵੱਖ ਥਾਣਿਆਂ ਦੇ ਵਿੱਚ ਤੈਨਾਤ ਹੈ, ਇਹਨਾਂ ਸਾਰਿਆਂ ਵੱਲੋਂ ਇਸ ਕੇਸ ਨੂੰ ਟਰੇਸ ਕਰਨ ਦੇ ਵਿੱਚ ਜਿਹੜਾ ਹੈਗਾ ਦਿਨ ਰਾਤ ਇੱਕ ਕਰਕੇ ਮਿਹਨਤ ਕੀਤੀ ਗਈ।
ਤਾਂ ਸਾਡੇ ਕੋਲ ਇੱਕ ਲੀਡ ਜਿਹੜੀ ਹੈਗੀ ਇਹਦੇ ਵਿੱਚ ਆਉਂਦੀ ਹੈ ਕਿ ਇਹ ਜਿਹੜੇ ਅਸੀਂ ਟੈਕਨੀਕਲ ਇਨਪੁਟ ਦੇ ਉੱਤੇ, ਹਿਊਮਨ ਜਿਹੜੀ ਇੰਟੈਲੀਜੈਂਸ ਸੀ ਉਹਦੇ ਪੁੱਟ ਜਿਹੜੀ ਇਨਪੁਟ ਆਈ ਸਾਡੇ ਕੋਲ, ਉਹਦੇ ਬੇਸਿਸ ਦੇ ਉੱਤੇ ਅਸੀਂ ਸਾਰੇ ਏਰੀਆ ਨੂੰ ਅਸੀਂ ਖੰਗਾਲ ਰਹੇ ਸੀ। ਇਹਦੇ ਵਿੱਚ ਸਾਡੇ ਨਾਲ ਜਿਹੜਾ ਹੈਗਾ ਮੀਡੀਆ ਵੱਲੋਂ ਕਾਫੀ ਸਹਿਯੋਗ ਕੀਤਾ ਗਿਆ ਅਤੇ ਲੋਕਲ ਮੀਡੀਆ ਵੱਲੋਂ ਵੀ ਇਹਦੇ ਵਿੱਚ ਸਹਿਯੋਗ ਕੀਤਾ ਗਿਆ, ਤੁਹਾਡੇ ਸਾਰਿਆਂ ਵੱਲੋਂ ਇਹਦੇ ਵਿੱਚ ਸਹਿਯੋਗ ਕੀਤਾ ਗਿਆ। ਤਾਂ ਅਸੀਂ ਜਿਹੜੀ ਹੈਗੀਆਂ ਵੱਖ-ਵੱਖ ਫੁਟੇਜ, ਸੀਸੀਟੀਵੀ ਫੁਟੇਜ ਨੂੰ ਦੇਖਿਆ, ਉਸ ਏਰੀਆ ਦੇ ਵਿੱਚ ਜਿਹੜੀ ਮੂਵਮੈਂਟ ਨੂੰ ਟਰੈਕ ਕੀਤਾ ਕਿ ਉਸ ਪਰਟੀਕੂਲਰ ਏਰੀਆ ਦੇ ਵਿੱਚ ਉਸ ਟਾਈਮ, ਉਸ ਰਾਤ ਤੇਈ ਅਤੇ ਚੌਵੀ ਦੀ ਰਾਤ ਨੂੰ ਕਿਹੜੇ ਕਿਹੜੇ ਮੂਵਮੈਂਟ ਹੁੰਦੀ ਹੈ, ਕਿੰਨਾ ਗੱਡੀਆਂ ਆਉਂਦੀਆਂ ਨੇ ਜਾਂ ਕਿਹੜੇ ਮੋਟਰਸਾਈਕਲ ਆਉਂਦੇ ਨੇ ਜਾਂ ਕਿਹੜੇ ਸ਼ੱਕੀ ਵਿਅਕਤੀਆਂ ਦੀ ਮੂਵਮੈਂਟ ਹੁੰਦੀ ਹੈ। ਤਾਂ ਉਸ ਆਧਾਰ ਦੇ ਉੱਤੇ ਅਸੀਂ ਅਸੀਂ ਇੱਕ ਜ਼ੀਰੋ ਡਾਊਨ ਏਰੀਆ ਵੀ ਕੀਤਾ ਅਤੇ ਕੁਛ ਸਾਡੇ ਕੋਲ ਫਿਰ ਇਨਪੁਟ ਆਈ, ਤਾਂ ਉਸ ਦੇ ਬੇਸ ਦੇ ਉੱਤੇ ਚਾਰ ਦੋਸ਼ੀ ਅਸੀਂ ਨਾਮਜ਼ਦ ਕੀਤੇ। ਜਿਹੜੇ ਚਾਰ ਦੋਸ਼ੀ ਨਾਮਜ਼ਦ ਕੀਤੇ, ਉਹਨਾਂ ਦੇ ਵਿੱਚ ਇੱਕ ਸਾਜਨ ਸਨ ਆਫ ਮਾਰਕ, ਇੱਕ ਰੌਕੀ ਨਾਂ ਦਾ ਵਿਅਕਤੀ ਹੈਗਾ, ਇਹਦਾ ਸਨ ਆਫ ਲੇਟ ਸ਼ੌਕਤ, ਅਤੇ ਇੱਕ ਅਰਸ਼ਪ੍ਰੀਤ ਸਿੰਘ ਉਰਫ ਅਰਸ਼। ਇਹ ਉੱਥੇ ਲੋਹੀਆਂ ਦੇ ਨੇੜੇ ਇੱਕ ਜਲੰਧਰ ਪਬਲਿਕ ਸਕੂਲ ਹੈਗਾ, ਉਹਦੇ ਨੇੜੇ ਇੱਕ ਜਿਹੜੀ ਹੈਗੀ ਹੈ ਗੁਰੂ ਨਾਨਕਪੁਰਾ ਬਸਤੀ ਹੈਗੀ ਹੈ ਅਤੇ ਇੱਕ ਬਸਤੀ ਵਨ ਹੈ, ਇੱਕ ਟੂ ਹੈ, ਇਸ ਤਰ੍ਹਾਂ ਕਰਕੇ ਉੱਥੇ ਜਲੰਧਰ ਪਬਲਿਕ ਸਕੂਲ ਲੋਹੀਆਂ ਦੇ ਨੇੜੇ ਦੇ ਇਹ ਜਿਹੜੇ ਹੈਗੇ ਨੇ ਤਿੰਨ ਜਣੇ ਰਹਿਣ ਵਾਲੇ ਸੀ। ਇੱਕ ਜਿਹੜਾ ਹੈਗਾ ਬਸਤੀ ਦਾ ਲੱਗਦਾ ਸੀ। ਤਾਂ ਇਹ ਜਿਹੜੇ ਚਾਰ ਵਿਅਕਤੀਆਂ ਨੂੰ ਅਸੀਂ ਇਹਦੇ ਵਿੱਚ ਨਾਮਜ਼ਦ ਕੀਤਾ, ਜਿਹੜੇ ਕਿ ਸਾਡੇ ਕੋਲ ਫਿਰ ਉਸ ਤੋਂ ਬਾਅਦ ਸਾਡੇ ਜਿਹੜੀ ਪੁਖਤਾ ਇਨਫੋਰਮੇਸ਼ਨ ਦੇ ਆਧਾਰ ਦੇ ਉੱਤੇ ਅੱਜ ਉਨੱਤੀ ਤਰੀਕ ਨੂੰ ਅਸੀਂ ਜਿਹੜੇ ਹੈਗੇ ਨੇ ਇਹਨਾਂ ਨੂੰ ਤਿੰਨ ਜਣਿਆਂ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਅਤੇ ਜਿਨ੍ਹਾਂ ਨੇ ਆਪਣਾ ਜਿਹੜਾ ਕ੍ਰਾਈਮ ਹੈ ਉਹ ਕਨਫੈਸ ਕੀਤਾ ਐਂਡ ਜਿਹੜੇ ਵਿਕਟਮ ਸੀ ਉਹਨਾਂ ਵੱਲੋਂ ਵੀ ਇਹਨਾਂ ਦੀ ਆਇਡੈਂਟੀਫਿਕੇਸ਼ਨ ਹੈ ਜਿਹੜੀ ਕਰ ਲਈ ਗਈ। ਇਹਦੇ ਵਿੱਚ ਅਸੀਂ ਦੋ ਜਿਹੜੇ ਇਹਨਾਂ ਦੇ ਕ੍ਰਾਈਮ ਦੇ ਵਿੱਚ ਵਰਤੇ ਗਏ ਮੋਟਰਸਾਈਕਲ ਸੀ ਉਹ ਰਿਕਵਰ ਕੀਤੇ ਆ। ਬਾਕੀ ਇਹਨਾਂ ਦੀ ਜਿਹੜੀ ਹੈਗੀ ਆ ਹੁਣ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਅੱਗੇ ਜਿਹੜਾ ਹੈਗਾ ਪੁਲਿਸ ਰਿਮਾਂਡ ਜਿਹੜਾ ਹਾਸਲ ਕਰਕੇ ਇਹਨਾਂ ਦਾ ਅੱਗੇ ਫਰਦਰ ਜਿਹੜੀ ਹੈਗੀ ਆ ਪੁੱਛਗਿੱਛ ਕੀਤੀ ਜਾਏਗੀ। ਅਤੇ ਇਹ ਤੁਹਾਡੀ ਜਾਣਕਾਰੀ ਵਾਸਤੇ ਦੱਸਦੇ ਹਾਂ ਕਿ ਜਿਹੜਾ ਦੋਸ਼ੀ ਇੱਕ ਦੋਸ਼ੀ ਸਾਜਨ ਹੈ, ਇਹਦੀ ਉਮਰ ਜਿਹੜੀ ਹੈਗੀ ਹੈ ਕਰੀਬ ਉੱਨੀ ਸਾਲ ਉਮਰ ਹੈ। ਇਹਦੇ ਉੱਪਰ ਚਾਰ ਮੁਕੱਦਮੇ ਪਹਿਲਾਂ ਦਰਜ ਹੋਣੇ ਪਾਏ ਗਏ ਨੇ ਅਤੇ ਪੰਜਵਾਂ ਇਹ ਜਿਹੜਾ ਹੋਣ ਵਾਲਾ ਹੀਨੀਅਸ ਕ੍ਰਾਈਮ ਦਾ ਜਿਹੜਾ ਰੇਪ ਦਾ ਮੁਕੱਦਮਾ ਹੈ। ਜਿਹੜੇ ਚਾਰ ਮੁਕੱਦਮੇ ਸੀ ਇਹਨਾਂ ਦੇ ਵਿੱਚ ਚੋਰੀ ਦੇ ਮੁਕੱਦਮੇ ਜਿਹੜੇ ਹੈਗੇ ਨੇ ਇਹਨਾਂ ਦੇ ਚੋਰੀ ਦੇ ਆ, ਇੱਕ ਮੁਕੱਦਮਾ ਇਸ ਦੇ ਉੱਪਰ ਐਨ ਡੀ ਪੀ ਐਸ ਦਾ, ਤਾਂ ਇੱਕ ਇਸੇ ਤਰੀਕੇ ਨਾਲ ਹੀ ਜਿਹੜਾ ਹੈਗਾ ਇਹਨਾਂ ਦੇ ਇੱਕ ਹੋਰ ਚੋਰੀ ਦਾ ਅਤੇ ਲੜਾਈ ਝਗੜੇ ਦਾ ਵੀ ਇਹਨਾਂ ਦੇ ਮੁਕੱਦਮੇ ਹੈਗੇ ਨੇ। ਇਹਦੀ ਉਮਰ ਦਾ ਉੱਨੀ ਸਾਲ ਹੈ। ਇੱਕ ਦੋਸ਼ੀ ਰੌਕੀ ਹੈ, ਉਹਦੀ ਉਮਰ ਵੀ ਜਿਹੜੀ ਹੈਗੀ ਹੈ ਉੱਨੀ ਸਾਲ ਹੈ। ਉਹਦੇ ਉੱਪਰ ਰੇਲਵੇ ਪ੍ਰਾਪਰਟੀ ਦਾ ਜਿਹੜਾ ਹੈਗਾ, ਕਿਉਂਕਿ ਇਹ ਚੋਰੀ ਦਾ ਕੰਮ ਕਰਦੇ ਆ, ਇਹ ਤਾਰਾਂ ਵਗੈਰਾ ਮੋਟਰਾਂ ਦੀ ਟਰਾਂਸਫਾਰਮਰ ਉੱਥੋਂ ਚੱਕਣੇ ਜਾਂ ਤਾਰਾਂ ਕੱਟ ਲੈਣੀਆਂ, ਸਕ੍ਰੈਪ ਚੋਰੀ ਕਰ ਲੈਣੀ ਰਾਤ ਨੂੰ, ਜਾਂ ਰੇਲਵੇ ਸਟੇਸ਼ਨਾਂ ਤੋਂ ਚੋਰੀ ਕਰਨਾ, ਜਿਹੜੀ ਲੋਹੇ ਦਾ ਕੰਮ ਚੋਰੀ ਕਰਨਾ, ਤਾਂ ਇਹ ਸਾਰਾ ਕੁ ਕਰਦੇ ਸੀ। ਇਸ ਦੇ ਉੱਪਰ ਜਿਹੜਾ ਰੌਕੀ ਹੈ, ਇਹਦੇ ਉੱਪਰ ਵੀ ਤਿੰਨ ਮੁਕੱਦਮੇ ਦਰਜ ਹੋਣੇ ਪਾਏ ਗਏ ਨੇ। ਇਹ ਜਿਹੜਾ ਹੈਗਾ ਸਾਜਨ ਨੇ ਬਾਰਾਂ ਅੱਠ ਪੱਚੀ ਨੂੰ ਬੇਲ ਆਊਟ ਹੋਇਆ। ਬਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇਹ ਮੁਕੱਦਮੇ ਦੇ ਵਿੱਚੋਂ ਅਹ ਕਪੂਰਥਲਾ ਜੇਲ੍ਹ ਦੇ ਵਿੱਚੋਂ ਬੇਲ ਆਊਟ ਹੋਇਆ ਸੀ। ਤਲਵੰਡੀ ਚੌਧਰੀਆਂ ਦਾ ਇੱਕ ਮੁਕੱਦਮਾ ਸੀ ਇਹਨਾਂ ਦੇ ਜ਼ਿਲ੍ਹਾ ਕਪੂਰਥਲੇ ਦਾ, ਉਸ ਦੇ ਵਿੱਚ ਇਹ ਚੋਰੀ ਦਾ ਹੀ ਪਰਚਾ ਸੀ, ਉਹਦੇ ਵਿੱਚੋਂ ਬਾਹਰ ਆਇਆ। ਐਂਡ ਇਸੇ ਤਰੀਕੇ ਨਾਲ ਹੀ ਇਹਦਾ ਜਿਹੜਾ ਦੂਜਾ ਰੌਕੀ ਹੈਗਾ, ਉਹ ਵੀ ਇਹਦਾ ਕੋ ਅਕਿਊਜ਼ਡ ਹੀ ਹੈਗਾ। ਉਸੇ ਮੁਕੱਦਮੇ, ਤਲਵੰਡੀ ਚੌਧਰੀ ਵਾਲੇ ਮੁਕੱਦਮੇ 'ਚ ਕੋ ਅਕਿਊਜ਼ਡ ਵੀ ਸੀ। ਤਾਂ ਉਹਦੇ ਵਿੱਚ ਇਹ ਉਹ ਅੱਠ ਜੁਲਾਈ ਨੂੰ ਉਹਦੀ ਬੇਲ ਹੋ ਗਈ ਸੀ। ਅੱਠ ਜੁਲਾਈ ਦੋ ਹਜ਼ਾਰ ਪੱਚੀ ਨੂੰ ਇਹ ਦੋਨੇ ਬੇਲ ਤੇ ਆਏ ਸੀ। ਤੀਜਾ ਜਿਹੜਾ ਹੈਗਾ, ਉਹਦੇ ਉੱਪਰ ਅ, ਜਿਹੜਾ ਅਰਸ਼ਪ੍ਰੀਤ ਸਿੰਘ ਹੈ, ਉਹਦੇ ਤੇ ਮੁਕੱਦਮਾ ਦਰਜ ਹੋਣਾ ਨਹੀਂ ਪਾਇਆ ਗਿਆ। ਉਹਦੀ ਉਮਰ ਜਿਹੜੀ ਹੈਗੀ ਹੈ ਸਾਢੇ ਅਠਾਰਾਂ ਸਾਲ ਏਜ ਹੈ ਉਹਦੀ। ਐਂਡ ਜਿਹੜਾ ਹੈ ਇੱਕ ਸਾਨੂੰ ਦੋਸ਼ੀ ਜਿਹੜਾ ਵਾਂਟਡ ਹੈਗਾ, ਉਹਦਾ ਨਾਂ ਰਾਜਨ ਹੈ। ਜਿਹੜਾ ਰਾਜਨ ਹੈ, ਉਹਦੀ ਉਮਰ ਵੀ ਉੱਨੀ ਸਾਲ, ਉਹ ਵੀ ਇਹਨਾਂ ਦੇ ਨਾਲ ਹੀ ਸੇਮ ਲੋਕੈਲਿਟੀ ਦੇ ਵਿੱਚ ਰਹਿਣ ਵਾਲਾ ਹੈ। ਤਾਂ ਇਹ ਨਵੀਂ ਉਮਰ ਦੇ ਜਿਹੜੇ ਹੈਗੇ ਨੇ, ਬਟ ਕ੍ਰਾਈਮ ਦੀ ਦੁਨੀਆ ਦੇ ਵਿੱਚ ਇਹ ਦੋ ਹਜ਼ਾਰ ਚੌਵੀ ਤੋਂ ਇਹਨਾਂ ਦੇ ਪਰਚੇ ਜਿਹੜੇ ਹੈਗੇ ਨੇ, ਪਿਛਲੇ ਸਾਲ ਤੋਂ ਇਹ ਦੋਨਾਂ ਦੇ ਉੱਪਰ ਜਿਹੜੇ ਹੈਗੇ ਨੇ ਚੌਵੀ ਤੇ ਪੱਚੀ ਦੇ ਮੁਕੱਦਮੇ ਨੇ ਇਹਨਾਂ ਦੇ ਉੱਪਰ। ਉਸ ਰਾਤ ਵੀ ਤੇਈ ਦੇ ਚੌਵੀ ਦੇ ਇੰਟਰਵੀਨਿੰਗ ਨਾਈਟ ਨੂੰ ਵੀ ਜਿਹੜੇ ਇਹ ਹੈਗੇ ਨੇ ਚੋਰੀ ਕਰਨ ਦੀ ਨੀਅਤ ਨਾਲ ਉੱਥੇ ਮੋਟਰ ਦੇ ਉੱਪਰ ਜਾਂਦੇ ਨੇ, ਕਿਉਂਕਿ ਇੱਕ ਬੇਆਬਾਦ ਏਰੀਏ ਦੇ ਵਿੱਚ ਜਿਹੜਾ ਹੈਗਾ ਅ, ਜਿਹੜੀ ਇਹ ਜਗ੍ਹਾ ਹੈਗੀ ਸੀ। ਬਟ ਜਦੋਂ ਇਹਨਾਂ ਨੇ ਜਾ ਕੇ ਉੱਥੇ ਦੇਖਿਆ ਕਿ ਉਸ ਜਗ੍ਹਾ ਦੇ ਉੱਪਰ ਦੋ ਲੇਡੀਜ਼ ਹੈਗੀਆਂ ਨੇ, ਤਾਂ ਇਹਨਾਂ ਦੇ ਮਨ ਦੇ ਵਿੱਚ ਜਿਹੜੀ ਹੈਗੀ ਆ ਖੋਟ ਆਈ। ਘਰੋਂ ਇਹ ਚੋਰੀ ਕਰਨ ਦੀ ਨੀਅਤ ਨਾਲ ਹੀ ਨਿਕਲੇ ਸੀ, ਬਟ ਉੱਥੇ ਜਿਹੜੇ ਹਾਲਾਤ ਇਹਨਾਂ ਨੇ ਦੇਖੇ ਕਿ ਇੱਥੇ ਕੋਈ ਹੈ ਨਹੀਂ ਹੈ, ਤਾਂ ਇਹ ਜਿਹੜਾ ਹੈਗਾ ਵਾਰਦਾਤ ਨੂੰ ਉੱਥੇ ਇਹਨੂੰ ਘਟਨਾ ਨੂੰ ਅੰਜਾਮ ਦਿੱਤਾ ਗਿਆ। ਤੇ ਜਿਹੜੀ ਇਹ ਬੜੀ ਇੱਕ ਸੈਂਸੇਸ਼ਨਲ ਜਿਹੜੀ ਘਟਨਾ ਹੈਗੀ ਸੀ।